ਸਤਿਨਾਮ ਸ਼੍ਰੀ ਵਾਹਿਗੁਰੂ ਸਤਿ ਪੈਲਸਰੀ ਮਹੱਲਾ ਪੰਜਵਾ ਦਿਨ ਦਤ ਨਿਵਰਤਾ ਘੁਰ ਰੱਖੇ ਜਨ ਕੀ ਆਪ ਨੇਧਾ ਦੂਖ ਨ ਸਕੇ ਬਿਅਕ ਦੀਨ ਦਰਦ ਨਿਵਾਰਾ ਪ੍ਰਭੂ ਰੱਖੈ ਜਨ ਕੀ ਆਪ ਤਰਨ ਤਰਨ ਹਰ ਨੇਧਾ ਦੂਖ ਨ ਸਕੇ ਬਿਅਕ ਦੂ ਸੰਗ ਪਜਹੋ ਕੋ ਪਾਲ ਆਨ ਸੰਜਮ ਕੈਥਨਾ ਸੂਝੈ ਇਹ ਜਤਨ ਕਾਤ ਤਲ ਕਾਲ ਰਹਾ ਆਦੰਤ ਦੇਨ ਪੂਰਨ ਤਿਸ ਬਿਨਾ ਨਹੀਂ ਕੋਇ ਯਦ ਮਰਨ ਨਿਵਾਰ ਹਰਿ ਜਪ ਸਿਮਰ ਸੁਆਮੀ ਸੋਏ ਬੇਦ ਸਿਮਰਤਿ ਪ੍ਰਥੈ ਸਸਤ ਭਗਤ ਕਰੇ ਬੀਚਾਰ ਮੁਗਦ ਪਈ ਸਾਰ ਸੰਗਤ ਬਿਨ ਸਜਾਇ ਅੰਧਾਰ ਚਰਨ ਕਮਲ ਅਧਾਰ ਜਨ ਕਾ ਰਾਸ ਪੂੰਜੀ ਏਕ ਤਾਰ ਮਾਰ ਦੀ ਬਾਰ ਸਚਾ ਨਾਨਕ ਕੀ ਪ੍ਰਗਟੇਕ ਚਰਨ ਕਮਲ ਅਧਾਰ ਜਨ ਨਾਨਕ ਕੀ ਪ੍ਰਭ ਤੇ ਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ